ਫਰੂਟ ਬਾਈ ਹੋਰ ਲਿਆਂਦੇ, ਕੀ ਹੋ ਸਕਦਾ? ਆ ਜਾਓ ਫਿਰ। ਬਾਕੀ ਦਾ ਸਮਾਨ ਪਹਿਲਾਂ ਵਾਲਾ ਹੀ ਆ, ਜਿਵੇਂ ਨਾਰੀਅਲ ਹੋ ਗਿਆ, ਆਲੂ ਮਟਰ ਆਦੇ ਹੋ ਗਏ, ਗਾਜਰਾਂ ਹੋ ਗਈਆਂ ਬਾਈ। ਤੇ ਨਵੀਂ ਆਈਟਮ ਦੇਖ ਲਓ ਫਿਰ ਬਾਈ। ਆਹ ਦਿਖਾ ਬਾਈ ਕੀ ਹੈ, ਆਹ ਚੱਕੋ ਫਿਰ, ਮਿੱਠੀ ਹੈ ਬੇਰ
ਭਾਜੀ। ਜਨਵਰੀ ਚੜੀ, ਸ਼ਿਵਰਾਤਰੀ ਆ ਗਈ, ਸ਼ਿਵਰਾਤਰੀ ਆ ਗਈ ਭਾਜੀ।
ਹੈ, ਆ ਗਈ,
ਸ਼ਿਵਰਾਤਰੀ ਦੇ ਭੋਲੇ ਸ਼ੰਕਰ ਦੇ ਪਹਿਲੇ ਗਿਫਟ
ਗਿਫਟ ਦੇਤਾ ਹੈ। ਰੇਟ ਕੀ ਆ? ਰੇਟ ਦੱਸ ਦੇ ਹੁਣ।
ਰੇਟ ਦੱਸਾਂਗੇ। ਪਹਿਲਾਂ ਤਾਂ ਕਿਲੋ ਦੀ ਪੈਕਿੰਗ ਹੈ ਇਹ।
ਅੱਛਾ, ਕਿਲੋ ਦੀ ਆ ਪੂਰੀ ਇਹ।
ਆਹ ਚੀਨੀ ਹੈ, ਚੀਨੀ, ਠੀਕ ਹੈ ਜੀ, ਸਿਰਫ 70 ਰੁਪਏ ਕਿਲੋ ਇਹ, 70 ਰੁਪਏ ਪੈਕਟ ਭਾਜੀ, ਸਿਰਫ 70 ਰੁਪਏ।
ਸਹੀ ਗੱਲ ਆ। ਚੀਨੀ ਦੋ ਦੋਵੇਂ ਚੀਨੀ ਹਨ। ਬੇਰ ਠੀਕ ਹੈ, ਹੈ ਇਹ ਵੀ ਚੀਨੀ ਆ, ਸਹੀ ਗੱਲ ਆ।
ਖਰਬੂਜਾ ਭਾਜੀ, ਗਰਮੀ ਦੇ ਤੋਹਫੇ ਸ਼ੁਰੂ ਕਰਤੇ ਹੁਣ। ਕਹਿੰਦੇ ਜਨਵਰੀ ਗਈ ਤਾਂ ਗਰਮੀ ਦੇ ਤੋਹਫੇ ਸ਼ੁਰੂ ਹੋ ਗਏ।
ਹੈ ਤੋਹਫੇ ਸ਼ੁਰੂ ਹੋ ਗਏ।
ਸਿਰਫ 100 ਰੁਪਏ 2 ਕਿਲੋ ਦੇ ਰਹੇ ਹਾਂ ਖਰਬੂਜੇ, 100 ਰੁਪਏ 2 ਕਿਲੋ ਭਾਜੀ।
100 ਦੇ 2 ਕਿਲੋ। ਲਓ ਜੀ, ਲੁੱਟ ਲਓ ਮੇਲਾ ਫਿਰ।
ਉਸੇ ਨਾਲ ਹੀ
ਤੇ ਹੋਰ ਹੁਣ ਫਿਰ ਬਾਕੀ ਦਾ ਰੇਟ ਸੇਮ ਹੀ ਨੇ ਬਾਈ?
ਭਾਜੀ ਸੇਮ ਕਿੱਥੋਂ ਆਫਰ ਚੱਲਦੀ ਪਈ ਆ ਭਾਜੀ, ਤੁਹਾਨੂੰ ਇਹੀ ਨਹੀਂ ਪਤਾ ਲੱਗਿਆ?
ਹੈ ਹਾਂ, ਮੈਨੂੰ ਨਹੀਂ ਪਤਾ, ਮੈਂ ਨਾਲ ਤੇਰੀ ਵੀਡੀਓ ਪਾ ਕੇ ਨਾਲੇ ਨੱਕੇ ਵਾਲੇ ਨਾਲ ਮੇਰੇ ਮਗਰ ਤਾਂ ਚਲਾਤੀ ਹੋਰ ਕਿਤੇ ਨਵੀਂ ਹੈ।
ਓਏ ਹੋਏ ਹੋਏ ਭਾਜੀ, ਮੈਂ ਕਿਹਾ ਭਾਜੀ ਆ ਦੇਖੋ ਅਨਾਰ, ਨਾਰੀਅਲ ਪਾਣੀ, ਨਾਰੀਅਲ ਪਾਣੀ 100 ਰੁਪਏ ਦੇ ਚਾਰ ਕਰਤੇ।
ਹੈ
ਜਦ ਮਰਜ਼ੀ ਆਓ, ਜਦ ਮਰਜ਼ੀ ਆਓ।
100 ਦੇ 4 ਥੈਲਾ
ਕਹਿੰਦੇ ਸੀ ਨਾ, ਕਹਿੰਦੇ ਵੀ ਸਮਿਤ ਕੋਲ ਐਤਵਾਰ ਹੀ ਜਾਣਾ ਪਊਗਾ ਲੈਣ ਵਾਸਤੇ।
ਹੈ ਹੈ
ਉਸ ਜਦ ਮਰਜ਼ੀ ਆਓ ਭਾਜੀ, 500 ਰੁਪਏ ਦਾ ਥੈਲਾ, 100 ਰੁਪਏ ਦੇ ਚਾਰ।
ਹੈ 100 ਦੇ 4
ਕੋਈ ਸ਼ੁੱਕਰ ਨਹੀਂ, ਕੋਈ ਸ਼ਨੀ ਨਹੀਂ, ਕੋਈ ਐਤ ਨਹੀਂ, ਕੋਈ ਮੰਗਲ ਨਹੀਂ, ਕੋਈ ਬੁੱਧ ਨਹੀਂ, ਕੋਈ ਵੀਰ ਨਹੀਂ, ਜਿਹੜੇ ਮਰਜ਼ੀ ਟਾਈਮ ਆਓ, ਸੋਮਵਾਰ ਤੋਂ ਲੈ ਕੇ ਐਤਵਾਰ ਤੱਕ 100 ਰੁਪਏ ਦੇ ਚਾਰ ਨਾਰੀਅਲ, 500 ਰੁਪਏ ਦਾ ਥੈਲਾ ਭਾਜੀ।
ਹੈ 100 ਦੇ 4, 500 ਦਾ ਥੈਲਾ। ਲਓ ਜੀ ਬਾਈ ਫਿਰ ਹੈ।
ਅਮਰੂਦ 100 ਰੁਪਏ ਦੇ 2 ਕਿਲੋ ਦੇ ਰਹੇ ਆ ਭਾਜੀ, ਜਦ ਮਰਜ਼ੀ ਆਓ, ਜਦ ਮਰਜ਼ੀ।
ਓਕੇ ਹੈ।
ਇਹ ਨਹੀਂ ਹੈਗਾ ਵੀ ਤੁਹਾਨੂੰ 100 ਦੇ 1.5 ਕਿਲੋ ਦਊਂਗਾ ਸੋਮਵਾਰ ਤੋਂ,
ਹੁਣ ਤੈਨੂੰ ਫਰੂਟਾਂ ਕੋਲ ਨਹੀਂ ਲੱਗੇ, ਇੱਥੇ ਹੀ ਦੱਸ ਦੇ ਰੇਟ ਸਾਰੇ ਹੀ।
ਠੀਕ ਹੈ ਭਾਜੀ।
ਹਾਂ
ਪਪੀਤਾ 100 ਰੁਪਏ 3 ਕਿਲੋ, ਜਦ ਮਰਜ਼ੀ ਆ ਕੇ ਲੈ ਜਿਓ ਮੇਰੇ ਕੋਲ।
ਠੀਕ ਹੈ ਬਾਈ।
ਅਮਰੂਦ 100 ਰੁਪਏ 2 ਕਿਲੋ, ਠੀਕ ਹੈ ਜੀ।
ਹੈ
ਅਨਾਰ 120 ਰੁਪਏ ਕਿਲੋ ਅਨਾਰ ਦਊਂਗਾ, ਅਨਾਰੀਆਂ ਨਾਲ ਲੈ ਲਿਓ, ਠੀਕ ਆ।
ਬਿਲਕੁਲ ਬਿਲਕੁਲ। ਅਨਾਰ ਦਿਖਾ ਵੀ ਦਿੰਨੇ ਇਹਨਾਂ ਨੂੰ।
ਅਨਾਰ ਦਊਂਗਾ ਦੇਖੋ,
ਹਾਂ, ਅਨਾਰ ਦਿਖਾ ਵੀ ਦੇ ਬਾਈ, ਬਹੁਤ ਘੈਂਟ ਚੀਜ਼ਾਂ ਸਾਹਮਣੇ ਪਈ ਆ ਬਾਈ।
ਮੈਂ ਕਿਹਾ ਭਾਜੀ ਪੂਰਾ ਖੂਨ ਹੈ, ਖੂਨ ਵਾਲਾ ਇਹ ਅਨਾਰ ਹੈ, ਅਨਾਰੀਆਂ ਨਾਲ ਲੈ ਲਿਓ।
ਬਿਲਕੁਲ ਬਿਲਕੁਲ
100 ਰੁਪਏ ਕਿਲੋ ਵਾਲੀ ਲੈ ਕੇ ਕੱਚੀ, ਪੈਸੇ ਖਰਾਬ ਨਾ ਕਰਿਓ, 120 ਰੁਪਏ ਖਰਚ ਲਿਓ, ਪੂਰਾ ਖੂਨ ਦੇ ਦੂੰਗਾ, ਪੂਰਾ ਖੂਨ ਹੈ ਇਹਦੇ ਵਿੱਚ। ਆਲੋ ਕੱਟ ਕੇ ਦਿਖਾਊਂਗਾ
ਬਿਲਕੁਲ। ਤੇ ਕਿੰਨੂ ਦਾ ਕੀ ਰੇਟ ਚੱਲਦਾ ਸਮਿਤ? ਉਧਰ ਕਿੰਨੂ ਦਾ ਰੇਟ ਕੀ ਚੱਲਦਾ
ਭਾਈ। ਭਾਜੀ ਲੋਹੜੀ ਆ ਗਈ, ਕਿੰਨੂ ਵੰਡਣੇ ਨੇ ਲੋਕਾਂ ਨੇ ਮੂੰਗਫਲੀ ਦੇ ਨਾਲ, ਗੱਚਕ ਦੇ ਨਾਲ, ਸਿਰਫ 100 ਰੁਪਏ 3 ਕਿਲੋ ਮੇਰੇ ਕੋਲ ਲੈ ਜਿਓ।
ਹੈ? ਹਾਂ ਸਹੀ ਗੱਲ ਆ। 100 ਦੇ ਤਿੰਨ ਲੈ ਜਾਓ ਬਾਈ, ਤੁਹਾਨੂੰ ਕੱਟ ਕੇ ਦਿਖਾ ਦਿੰਦਾ, ਦੇਖ ਲਓ।
ਅਨਾਰ ਆ ਭਾਜੀ, ਅਨਾਰੀਆਂ ਨਾਲ ਲੈ ਜਿਓ।
ਆਹ ਕੱਟਣ ਲੱਗਿਆ ਬਾਈ, ਆਹ ਦੇਖ ਲਓ, ਆਹ ਤੁਹਾਡੇ ਸਾਹਮਣੇ ਕੱਟਿਆ ਨਾਲੇ ਬਾਈ, ਨਰੇ ਹੀ ਖੂਨ, ਕਮਾਲ ਕਰਤੀ, ਸਿਰਾ ਗੱਲਬਾਤ ਆ।
ਆਲੋ ਖੂਨ ਹੈ ਜੀ ਇਹਦਾ, ਖੂਨ ਖੂਨ ਹੈ ਖੂਨ, ਠੀਕ ਹੈ ਜੀ। ਇਹ ਪੂਰਾ ਖੂਨ ਦਊਂਗਾ ਮੈਂ।
ਤੇ ਕੇਲੇ ਦਾ ਤਾਂ ਆਪਣਾ ਉਹੀ ਰੇਟ ਚੱਲਦਾ ਆ।
ਕੇਲੇ ਭਾਜੀ 100 ਰੁਪਏ ਦੇ 4 ਕਿਲੋ, ਜਦ ਮਰਜ਼ੀ ਆਓ।
ਹੁਣ ਫਿਰ ਸਬਜ਼ੀ ਕਰਨੀ ਨੂੰ ਆ ਜਾ।
ਮਟਰ ਆ ਜਾਓ ਜੀ, ਮਟਰ ਐਤਵਾਰ ਵਾਸਤੇ ਵੀ ਮਟਰ 100 ਰੁਪਏ ਦੇ 4 ਕਿਲੋ ਦੇ ਰਹੇ ਆ ਭਾਜੀ, ਤੇ ਗਾਜਰ 100 ਰੁਪਏ ਦੀ 5।
ਮਟਰ ਕਿਵੇਂ ਲਾਤਾ ਦੇਖ ਲਓ ਬਾਈ, ਮਟਰ 100 ਦੇ 4, ਗਾਜਰ।